ਓ ਚਲੋ ਵੀ ਚਲੋ ਅੱਧਾ ਟਾਈਮ ਰਹਿ ਗਿਆ ਵਾ ਤੇ ਰਾਮ ਜੱਜਾ ਤੂੰ ਕੀ ਪੈਂਦਾ ਚੁੱਪ ਆਪਣਾ ਕੀ ਕਰਨਾ ਇਹਦੇ ਵਿੱਚ ਆ ਬੰਦਿਆਂ ਨੂੰ ਲੈ ਆ ਆ ਵੀ ਤੁਹਾਡੇ ਵਰਗਾ ਹੀ ਆ ਵੇ ਭਾਵੇਂ ਪਰਚੀ ਤਾਂ ਲਿਖਣ ਡਿਆ ਲਿਖਣ ਡਿਆ ਨਾ ਅਗਲਾ ਤੁਹਾਡੇ ਕੋਲ ਲਿਖਿਆ ਨਹੀਂ ਜਾਂਦਾ ਓ ਖਲੋ ਜਾ ਜਰਾ ਓ ਕਿਹੜੇ ਤੁਸੀਂ ਹਾਂ ਪਾਪਾ ਪੁਲਸਰ ਭਜੋ ਏ ਖਲੋਇਆ ਬਿਜੁਰਗਾ ਵੇਖ ਲਿਆ ਤੈਨੂੰ ਮੈਂ ਉਹ ਐਦਾਂ ਡੱਪ ਲੋਗੇ ਨਹੀਂ ਕੰਦਾ ਭਾਜੀ ਹੈ ਹੋ ਤੇ ਮੈਂ ਸਮਝਾਉਂ ਰਿਹਾ ਵਾਂ ਕਿ ਪਾਪਾ ਮਾਸਾ ਜੰਪ ਲੈ ਫੇ ਟੱਪੀ ਜਾਣੀ ਹੋ ਕੋਈ ਮਰੋਣਾ ਤੁਹਾਡਾ ਮੈਂ ਜੰਪ ਉਹ ਬਿਜੁਰਗਾ ਨਾਂ ਕੀ ਤੇਰਾ ਉਹ ਮੇਰਾ ਨਾ ਪ੍ਰਕਾਸ਼ ਸਿੰਘ ਹੈ ਜੀ ਨਾਂ ਤੇਰਾ ਪ੍ਰਕਾਸ਼ ਸਿੰਘ ਆ ਤੁਰਿਆ ਨੇਰੇ ਜੀ ਫਿਰਨ ਡਿਆ ਵਾ ਉਹ ਸ਼ਰਮ ਕਰ ਕੁਝ ਸਿਆਣਾ ਬਹਿਣਾ ਤੂੰ ਬੰਦਾ ਵਾ ਉਹ ਆਹ ਕਿਹੜਾ ਕੰਮ ਕਰਨ ਡਿਆ ਪਰਚੀਆਂ ਪਾਉਣ ਡਿਆ ਨਿਆਣਿਆਂ ਨੂੰ ਉਹ ਕੀ ਦਸੀਏ ਤੈਨੂੰ ਜਵਾਨਾ ਉਹ ਆਂਦੇ-ਆਂਦੇ ਭੱਜੀਆਂ ਬਾਵਾ ਗੱਲ ਨੂੰ ਆਉਂਦੀਆਂ ਉਹ ਨਿੱਕਾ ਮੁੰਡਾ ਲੜਕੇ ਘਰੋਂ ਆਇਆ ਹੈ ਕਹਿੰਦਾ ਜੇ ਮੇਰੇ ਮਗਰ ਨਾ ਨਾ ਏ ਤੇ ਮ ਇਹ ਜੰਦੀ ਆ ਗਈ ਪਾਪਾ ਕੱਲੀ ਆਪਣੀ ਇੱਜ਼ਤ ਨਹੀਂ ਆ ਪੂਰੇ ਪੰਜਾਬ ਦੀ ਇੱਜ਼ਤ ਆ ਆਹ ਹੋ ਗਿਆ ਤੁਹਾਡਾ ਮੁੰਡਾ ਪੂਰੇ ਪੰਜਾਬ ਦੀ ਇੱਜ਼ਤ ਮੋਢਿਆਂ ਤੇ ਚੁੱਕੀ ਫਿਰੰਡਿਆ ਨਾ ਉਹ ਗੱਲ ਇਹ ਨਹੀਂ ਜਵਾਨਾ ਲੱਗਣ ਤੋਂ ਮੈਨੂੰ ਚੰਗੇ ਖਾਨਦਾਨ ਦਾ ਆਂਦਾ ੜਿਆ ਉਹ ਤੈਨੂੰ ਪਤਾ ਪਹਿਲਾਂ ਹੀ ਆਪਣਾ ਚੰਡੀਗੜ੍ਹ ਦਾ ਰੌਲਾ ਚੱਲਣ ੜਿਆ ਓਏ ਪੇਪਰ ਚੰਡੀਗੜ ਜਾਣੇ ਆ। ਉਹ ਤੇ ਚੰਡੀਗੜ ਨਾਲ ਪੇਪਰਾਂ ਦਾ ਕਹਿੰਦਾ ਰੌਲਾ ਵਾ। ਓਏ ਓਏ ਇਹੋ ਹੀ ਤੇ ਵੇਖਣ ਦਾ ਆ। ਉਹ ਜੇ ਆਪਣੇ ਨਿਆਣੇ ਫੇਲ ਹੋ ਗਏ ਤੇ ਆਪਾਂ ਨੂੰ ਚੰਡੀਗੜ ਕੀ ਮਿਲਣਾ ਵਾ? ਆਪਾਂ ਚੰਡੀਗੜ ਲੈਣ ਚ ਵੀ ਫੇਲ ਹੋ ਜਾਣਾ ਵਾ। ਤੇ ਇਹ ਕਰਕੇ ਹੱਥ ਜੋੜ ਕੇ ਬੇਨਤੀ ਆ। ਆ ਤੂੰ ਵੀ ਪੰਜਾਬ ਦਾ ਆਂ ਸਾਡੀ ਮਤ ਕਰ ਮੜੀ ਮੋਟੀ। ਓ ਮੈਂ ਤੁਹਾਡੀ ਮਦਦ ਕੀ ਕਰਾਂ? ਮੇਰੀ ਤੇ ਡਿਊਟੀ ਬਾਹਰ ਲੱਗੀ ਆ। ਓ ਮੈਂ ਤੇ ਬਾਹਰ ਵੇਖਣਾ ਹੁੰਦਾ ਕੋਈ ਬਾਹਰ ਗਲਤ ਕੰਮ ਨਾ ਹੋਂਦਿਆ ਹੋਵੇ। ਹੂੰ ਜਿਹੜਾ ਅੰਦਰ ਗਲਤ ਹੋਂਦਿਆ ਉਹ ਆਪਣੇ ਸਪਾਰਸ਼ਾਲਿਆਂ ਨੂੰ ਕਰਾਈ ਜਾਂਦੇ ਆ ਤੇ ਸਾਡੇ ਨਿਆਣਿਆਂ ਨੂੰ ਕਹਿੰਦੇ ਫੇਲ ਕਰਾ ਆ ਮੈਂ ਛਾਵੇਂ ਬਹਿ ਕੇ ਪੀਣਾ ਮੈਂ ਚਾਹ ਤੇ ਤੂੰ ਹੀ ਬਣਾਉਂ ਚੰਡੀਗੜ੍ਹ ਦੇ ਰਾ ਤੇ ਚਲੋ ਖਿਸਕੋ ਚਲੋ ਪੁਲਿਸ ਤੇ ਆਪਣੇ ਨਾਲ ਹੋ ਗਈ ਆ ਸਹਿਮ ਤਉਣ ਤੇ ਜਾ ਤੂੰ ਤੇਜਾ ਪਤਾ ਕਰਕੇ ਆ ਮੜਿਆ ਵੀ ਕੀ ਆ ਗਾੜੀ ਪੁਲਿਸ ਨੇ ਪੁਲਿਸ ਨੂੰ ਪੁੱਛ ਗਿਆ ਉਹਨਾਂ ਨੂੰ ਤੋਰੋ ਕਰੋ ਓਏ ਆ ਫੜਾ ਆ ਕੀ ਨਾ ਤੇ ਡਾੜੀ ਦਾ ਸਰਜੀ ਗੁਰਮੁਖਰਤਾ ਹੋ ਰਾਮ ਜੱਜਾ ਤੇਰੇ ਗੁਰਮੁਖ ਪਾਇਆ ਵਾ ਤੈਨੂੰ ਨਾਂ ਲਿਖਣਾ ਨਹੀਂ ਆਉਂਦਾ ਉਹਦੋਂ ਲੈਦਾ ਮੈਨੂੰ ਨਾਂ ਲਿਖਣਾ ਆਂਦਾ ਚਲੰਗ ਸਹੀ ਕਰ ਤੇਰਾ ਨਾਂ ਕੀ ਆ ਓਏ ਸਰਜੀ ਫੌਜੀ ਵਾਹ ਬਈ ਤੂੰ ਘਰੇ ਫੌਜੀ ਬਣਿਆ ਵਾ ਉਦਰਾ ਵੇਹਕਾਰ ਗੱਲ ਤੇ ਜਿਹੜੇ ਜਵਾਨਚੀ ਦੀਆਂ ਦੇਣਦਾ ਆ ਉਹ ਫੌਜੀ ਬਾਨਾ ਕਿਤੇ ਸੌਖਾ ਵਾ ਲੋਹੇ ਦਾ ਜਿਗਰਾ ਚਾਹੀਦਾ ਵਾ ਪੜਨਾ ਲਿਖਣਾ ਆਉਂਦਾ ਨਹੀਂ ਆ ਤੇ ਨਾ ਫੌਜੀ ਰੱਖੇ ਆ ਪੁੱਤ ਤੈਨੂੰ ਤਰੀ ਕੀ ਚੀ ਦੀ ਲੋੜ ਨਹੀਂ ਸਰ ਜੀ ਵਧੀਆ ਹੁੰਦਾ ਪੇਪਰ ਹਾਂ ਜੀ ਵੈਰੀ ਗੁੱਡ ਸ਼ਾਬਾਸ਼ ਉਹ ਮੈਂ ਦੂਜੀ ਕਲਾਸ ਜੋ ਕਿਹੜਾ ਲਾ ਗਿਆ ਆ ਨਾ ਵਾ ਤੇ ਖੋਰ ਨਾ ਪਾਇਓ ਚੰਗੀ ਤਰ੍ਹਾਂ ਪੇਪਰ ਕਰੋ ਆਪਣਾ ਓਏ ਵੀਰ ਬਣ ਕੇ ਵਿਖਾਦੇ ਹਾਂ ਤੁਹਾਨੂੰ ਕੀ ਵਿਖਾਵਾਂ ਆਪਣਾ ਤਾਂ ਮੋੜ ਹੀ ਲੱਗੋ ਕੋੜ ਕਿਹੜਾ ਕੋੜ ਓਏ ਆਪਾਂ ਦੇ ਕੋੜ ਪਾ ਗਿਨੀਆਂ ਆਈ ਉਹ ਫੌਜੀ ਆ ਉਹ ਫੌਜੀ ਆ ਉਹ ਕੋਕਰਾਉਣ ਵੀ ਦੇ ਆ। ਉਹਾਨੂੰ ਨਹੀਂ ਕਰਾਉਂਦੇ। ਉਹ ਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ। ਇਹ ਸਾਡੇ ਨਾਲ ਨਹੀਂ ਪੜਦਾ। ਇਹਨੂੰ ਕਰਾਈ ਜਾਂਦੇ ਆ। ਕੋਈ ਗੱਲ ਨਹੀਂ ਆ। ਆ ਗਏ ਅਸੀਂ ਹੁਣੇ ਕਰਾ ਦਿੰਨੇ ਆ। ਲਿਆ ਕੇ ਆਇਆ ਵਾ। ਲੈ ਪਾਪਾ ਪੈ ਗਿਆ ਛਾਪਾ। ਗੋਰੇ ਦਾ ਤਾਂ ਫੌਜੀ ਦਾ ਕੋਟ ਨਹੀਂ ਲੰਡਿਆ। ਤੇ ਲੈ ਹੁਣ ਮੈਂ ਕੀ ਕਰਾਂ? ਮੇਰੇ ਗੋਰੇ ਦਾ ਤਾਂ ਕੋਟ ਹੀ ਨਹੀਂ ਲੰਡਿਆ। ਉਹ ਕੋਈ ਨਹੀਂ ਲਗਾ ਦਿੰਨੇ ਤੇਰੇ ਗੋਰੇ ਦਾ ਵੀ ਕੋਟ। ਆ ਜਾ ਉਥੋਂ ਨਿਆਣਿਆਂ ਕੋ ਪਟਾਉਣੇ ਆ ਪਰਚੀਆਂ। ਇਹ ਤਾਂ ਗੋਰੇ ਦਾ ਹੀ ਪੇਪਰ ਹੋਊਗਾ। ਉਹ ਕਰਾ ਦਿੰਨੇ ਗੋਰੇ ਦਾ।